ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਚੇਤ ਗੋਵਿੰਦ ਆਰਾਧੀਆ ਹੋਇ ਆਨੰਦ ਕਣਾ ਸੰਤ ਜਨਾ ਮਿਲ ਪਾਈਐ ਰਸਨਾ ਨਾਮ ਪੜਾ ਚੇਤ ਗੋਵਿੰਦ ਆਰਦੀਆ ਹੋਇ ਆਨੰਦ ਕਣਾ ਸੰਤ ਜਨਾ ਮਿਲ ਪਾਈ ਐ ਰਸਨਾ ਨਾਮ ਪੜਾ ਜਿੰਨ ਪਾਇਆ ਪ੍ਰਭ ਆਪਨਾ ਆਏ ਤਿਸ ਹੈ ਗਾਣਾ ਇਕ ਖਿੰਨ ਤਿਸ ਬਿਨ ਜੀਵਣਾ ਬਿਰਥਾ ਜਨਮ ਜਣਾ ਜਲ ਥਲ ਮਾਹੀ ਆਲ ਪੂਰੀਆ ਰਵਿਆ ਵਿੱਚ ਵਾਣਾ ਸੋ ਪ੍ਰਭ ਚਿਤ ਨਾ ਆਵਾਈ ਕਿਤੜਾ ਦੁੱਖ ਗਣਾ ਜਿਨੇ 라ਵਿਆ ਸੋ ਪ੍ਰਭ ਤਿੰਨਾ ਭਾਗ ਮਾਣਾ ਹਰ ਦਰਸ਼ਨ ਕੋ ਮਨ ਲੋਚਦਾ ਨਾਨਕ ਪਿਆਸ ਮਨਾ ਚੇਤ ਮਿਲਾਇ ਸੋ ਪ੍ਰਭੂ ਤਿਸ ਕਾ ਪਾਏ ਲੱਗਾ ਹਰ ਦਰਸ਼ਨ ਕਾ ਮੰਨ ਲੋਚਦਾ ਨਾਨਕ ਪਿਆਸ ਮਨਾ jeet milaiso prabhu tis ka pae laga wah guru ji ka khalsa wah guru ji ki fatah ਹੇਤ ਗੋਵਿੰਦ ਆਰਾਧਿਆ ਹੋਇਆ ਆਨੰਦ ਕਣਾ ਸੰਤ ਜਨਾ ਮਿਲ ਪਾਈਆ ਰਸਨਾ ਨਾਮ ਪਣਾ ਵਾਹਿਗੁਰੂ ਜੀ ਕਾ ਖਾਲਸਾ ਵਾਹਿ ਗੁਰੂ ਜੀ ਕੀ ਫਤਿਹ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਜੇ

ਚੇਤ ਗੋਵਿੰਦਾ ਰਾਦੀਆ ਹੋਇਆ ਆਨੰਦ ਕਣਾ ਸੰਤ ਜਨਾ ਮਿਲ ਪਾਈਐ ਰਸਨਾ ਨਾਮ ਪੜਾ ਦਨ ਪਾਇਆ ਪ੍ਰਭ ਆਪਨਾ ਆਏ ਤਿਸ ਹੈ ਗਾਣਾ ਇੱਕ ਖਿੰਨ ਤਿਸ ਬਿਨ ਜੀਵਣਾ ਬਿਰਥਾ ਜਨਮ ਜਣਾ ஜ ல மீ அல பூரச்ச வணு சோபிரபட கணா ி ராவையாசுபிரபு திண்டமன கனோச்சா ਨਾਨਕ ਪਿਆਸ ਮਨਾ ਚੇਤ ਮਿਲਾਇ ਸੋ ਪ੍ਰਭੂ ਤਿਸ ਕਾ ਪਾਏ ਲਗਾ ਹਰ ਦਰਸਨ ਕੋ ਮਨ ਲੋਚਦਾ ਨਾਨਕ ਪਿਆਸ ਮਨਾ ਜੇਤ ਮਿਲਾਏ ਸੋ ਪ੍ਰਭੂ ਤਿਸ ਕਾ ਪਾਏ ਲੱਗਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਚੇਤ ਗੋਵਿੰਦ ਆਰਾਧਿਆ ਹੋਇਆ ਆਨੰਦ ਕਣਾ ਸੰਤ ਜਨਾ ਮਿਲ ਪਾਈਆ ਰਸਨਾ ਨਾਮ ਪੜਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹੀ